ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Roj Navi Charcha channel ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਮੈਂ ਇੱਕ ਤੁਹਾਡੇ ਵਾਸਤੇ ਛੋਟੀ ਜਿਹੀ ਚਰਚਾ ਲੈ ਕੇ ਆਈ ਹਾਂ। ਚਰਚਾ ਕਰਦੇ ਹੋਏ ਹੋ ਸਕਦਾ ਹੈ ਕਿ ਚਰਚਾ ਥੋੜ੍ਹੀ ਲੰਬੀ ਵੀ ਹੋ ਸਕਦੀ ਹੈ, ਪਰ ਕੋਸ਼ਿਸ਼ ਇਹ ਕਰਾਂਗੇ ਕਿ ਉਸ ਚਰਚਾ ਨੂੰ ਆਪਾਂ ਜਲਦੀ ਤੋਂ ਜਲਦੀ, ਛੋਟੀ ਤੋਂ ਛੋਟੀ ਚਰਚਾ ਕਰੀਏ। ਚਰਚਾ ਇਸ ਗੱਲ ਦੇ ਉੱਤੇ ਅੱਜ ਆਪਾਂ ਕਰਨ ਵਾਲੇ ਹਾਂ ਕਿ ਜਦੋਂ ਕੋਈ ਸਾਡਾ ਨੇੜੇ ਦਾ ਰਿਸ਼ਤੇਦਾਰ, ਭੈਣ ਭਰਾ ਜਾਂ ਸਾਡੇ ਕੋਈ ਜਾਣ ਪਛਾਣ ਵਾਲਾ ਜਾਂ ਇੱਕ ਬਹੁਤ ਹੀ ਜ਼ਿਆਦਾ ਮਤਲਬ ਕਿ ਮਹਾਨ ਹਸਤੀ ਕਹਿ ਸਕਦੇ ਹਾਂ, ਦੁਨੀਆ ਤੋਂ ਚਲੀ ਜਾਂਦੀ ਹੈ, ਤਾਂ ਉਸ ਦੇ ਬਾਰੇ 'ਚ ਜਦੋਂ ਆਪਾਂ ਅਰਦਾਸ ਕਰਨੀ ਹੈ ਕਿ ਉਹ ਠੀਕ ਹੋ ਜਾਵੇ ਜਾਂ ਉਹਦਾ ਐਕਸੀਡੈਂਟ ਹੋ ਗਿਆ ਜਾਂ ਉਹ ਦੁਨੀਆ ਤੋਂ ਚਲਾ ਗਿਆ, ਤਾਂ ਪਰਮਾਤਮਾ ਦੇ ਅੱਗੇ ਆਪਾਂ ਅਰਦਾਸ ਕਰਨੀ ਹੈ ਕਿ ਉਹ ਸਹੀ ਜਗ੍ਹਾ 'ਤੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਠੀਕ ਹੈ, ਇਸ ਗੱਲ ਦੇ ਉੱਤੇ ਅੱਜ ਆਪਾਂ ਚਰਚਾ ਕਰਾਂਗੇ। ਠੀਕ ਹੈ, ਆਪਾਂ ਨਾ ਜ਼ਿਆਦਾ ਟਾਈਮ ਵੇਸਟ ਕਰਦੇ ਹੋਏ ਅੱਜ ਆਪਾਂ ਇਸ ਗੱਲ ਦੇ ਉੱਤੇ ਚਰਚਾ ਕਰਾਂਗੇ। ਅੱਜ ਕੱਲ੍ਹ ਦਾ ਜੋ ਟਾਈਮ ਐਸਾ ਚੱਲ ਰਿਹਾ ਹੈ, ਮੈਨੂੰ ਵੀ ਬਹੁਤ ਸਾਰੇ ਲੋਕ ਗਲਤ ਬੋਲ ਸਕਦੇ ਨੇ ਕਿ ਮੈਂ ਇਸ ਤਰ੍ਹਾਂ ਕਿਉਂ ਬੋਲ ਰਹੀ ਹਾਂ, ਪਰ ਮੈਂ ਕੁਛ ਕੁ ਦਿਨ ਪਹਿਲਾਂ ਜੋ ਵੀ ਕੁਛ ਹੋਇਆ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਜੋ ਵੀ ਕਿਸ ਤਰ੍ਹਾਂ ਦਾ ਵੀ ਮਾਹੌਲ ਸੀ, ਤਾਂ ਉਸ ਦੇ ਉੱਪਰ ਲੋਕਾਂ ਨੇ ਬਹੁਤ ਹੀ ਜ਼ਿਆਦਾ ਵਧਾ ਚੜ੍ਹਾ ਕੇ ਇਹੋ ਜਿਹੇ ਮਤਲਬ ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ YouTube ਦੇ ਉੱਪਰ ਅਗਰ ਆਪਾਂ ਫਰੋਲ ਕੇ ਦੇਖ ਲਈਏ ਤਾਂ ਇੱਕ ਛੋਟਾ ਜਿਹਾ ਵੀ ਹਾਦਸਾ ਹੋ ਜਾਏ ਤਾਂ ਪੂਰਾ YouTube ਉਸੇ ਹੀ ਕਹਾਣੀ ਦੇ ਨਾਲ, ਹਰ ਬੰਦੇ ਦੀ ਤੁਸੀਂ YouTube channel ਖੋਲ੍ਹ ਕੇ ਦੇਖ ਲਓ ਤਾਂ ਉਹੀ ਸਟੋਰੀ ਬਾਰ-ਬਾਰ ਬਾਰ-ਬਾਰ ਹਰ ਬੰਦੇ ਨੇ ਉਹੀ ਸਟੋਰੀ ਲਿਖੀ ਹੁੰਦੀ ਹੈ, ਉਸੇ ਦੇ ਉੱਪਰ ਹੀ ਚਰਚਾ ਕਰ ਰਹੇ ਹੁੰਦੇ ਆ, ਉਸੇ ਦੇ ਉੱਪਰ ਹੀ ਸਾਰੀ ਕਹਾਣੀ ਸੁਣਾ ਰਹੇ ਹੁੰਦੇ ਆ। ਮੈਨੂੰ ਲੱਗਦਾ ਹੈ ਕਿ ਜੇ ਕੋਈ ਸਾਡੀ ਜਾਣ ਪਛਾਣ ਵਾਲਾ ਵੀ ਅਗਰ ਚਲਾ ਜਾਂਦਾ ਹੈ ਜਾਂ ਕੋਈ ਸਾਡਾ ਰਿਸ਼ਤੇਦਾਰ, ਭੈਣ ਭਰਾ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਜਾਂ ਉਹਦਾ ਐਕਸੀਡੈਂਟ ਹੋ ਗਿਆ ਜਾਂ ਕੁਛ ਵੀ ਹੋ ਗਿਆ, ਮੰਨ ਲਓ ਅਸੀਂ ਉਹਦੇ ਵਾਸਤੇ ਅਰਦਾਸ ਕਰਨੀ ਹੈ ਕਿ ਪਰਮਾਤਮਾ ਉਸਨੂੰ ਜਲਦੀ ਜਲਦੀ ਠੀਕ ਕਰ ਦੇ ਤਾਂ ਕਿ ਉਹ ਆਪਣੇ ਪੈਰਾਂ 'ਤੇ ਦੁਬਾਰਾ ਖੜ੍ਹਾ ਹੋ ਸਕੇ, ਹੋਸਪਿਟਲ ਤੋਂ ਜਲਦੀ ਘਰ ਵਾਪਸ ਆ ਜਾਏ, ਤਾਂ ਮੈਨੂੰ ਨਹੀਂ ਲੱਗਦਾ ਹੈ ਕਿ ਉਹ ਅਰਦਾਸ ਸਾਨੂੰ ਦੁਨੀਆ ਨੂੰ ਸੁਣਾ ਕੇ ਕਰਨੀ ਚਾਹੀਦੀ ਹੈ।
ਉਹ ਅਰਦਾਸ ਤੇ ਸਾਨੂੰ ਚੁੱਪ ਕਰਕੇ ਗੁਰਦੁਆਰੇ ਦੇ ਵਿੱਚ ਜਾ ਕੇ ਅੰਤਰ ਧਿਆਨ ਹੋ ਕੇ ਕਰਨੀ ਚਾਹੀਦੀ ਹੈ, ਨਾ ਕਿ ਸਾਨੂੰ ਪਾਠੀ ਸਿੰਘ ਨੂੰ ਪੈਸੇ ਦੇ ਕੇ ਅਰਦਾਸ ਕਰਾਉਣੀ ਚਾਹੀਦੀ ਹੈ ਵੀ ਸਾਡੀ ਤੁਸੀਂ ਆਹ ਅਰਦਾਸ ਕਰ ਦਿਓ। ਤੇ ਨਾ ਹੀ ਸਾਨੂੰ ਸੋਸ਼ਲ ਮੀਡੀਆ 'ਤੇ ਆ ਕੇ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ ਨੇ ਵੀ ਅਸੀਂ ਫਲਾਣੇ ਦੇ ਵਾਸਤੇ ਅਰਦਾਸ ਕਰਨ ਚੱਲੇ ਹਾਂ ਜਾਂ ਅਸੀਂ ਫਲਾਣੇ ਦੇ ਵਾਸਤੇ ਅਰਦਾਸ ਕੀਤੀ ਹੈ, ਤੇ ਸਟੇਟਸ ਲਗਾ ਦਿਓ ਕਿ ਅੱਜ ਅਸੀਂ ਫਲਾਣੇ ਦੇ ਵਾਸਤੇ ਅਰਦਾਸ ਕਰਨ ਗਏ ਸੀ ਜਾਂ ਅਸੀਂ ਕਰਨ ਚੱਲੇ ਹਾਂ ਜਾਂ ਕਰਕੇ ਆਏ ਹਾਂ। ਨਹੀਂ, ਕਿਉਂਕਿ ਜੋ ਇਨਸਾਨ ਤਕਲੀਫ ਦੇ ਵਿੱਚ ਹੁੰਦਾ ਹੈ ਤਾਂ ਉਸ ਦਾ ਹਰ ਬੰਦਾ ਫਾਇਦਾ ਉਠਾਉਂਦਾ ਹੈ। YouTube 'ਤੇ ਆ ਕੇ ਹਰ ਬੰਦਾ ਵਿਊ ਲੈਣ ਲਈ ਮਤਲਬ ਕਿ ਉਹਦਾ ਸਟੇਟਸ ਲਗਾ ਲਏਗਾ, ਉਹਦੀ ਪੋਸਟ ਪਾ ਦੇਗਾ, ਉਹਦੇ ਬਾਰੇ 'ਚ ਆਪਣੀ ਇੱਕ ਹੈਡਲਾਈਨ ਲਿਖ ਲੈਂਦਾ। ਹੋ ਸਕਦਾ ਬਹੁਤ ਸਾਰੇ ਮੇਰੇ ਭੈਣ ਭਰਾ ਇਸ ਗੱਲ ਨੂੰ ਸਮਝ ਵੀ ਗਏ ਹੋਣਗੇ। ਜਿਸ ਤਰ੍ਹਾਂ ਥੋੜ੍ਹੇ ਦਿਨ ਪਹਿਲਾਂ ਜੋ ਹਾਦਸਾ, ਜਸਵਿੰਦਰ ਭੱਲਾ ਜੀ ਬਹੁਤ ਹੀ ਪਿਆਰੇ ਕਲਾਕਾਰ ਸੀ, ਬਹੁਤ ਵਧੀਆ ਐਕਟਰ ਸੀ, ਚਲੇ ਗਏ, ਤਾਂ ਲੋਕਾਂ ਨੇ ਉਹਨਾਂ ਦੇ ਵੀ ਬਹੁਤ ਦਿਨ ਤੱਕ ਉਹਨਾਂ ਦਾ ਹੀ ਚੱਲਦਾ ਰਿਹਾ YouTube 'ਤੇ, ਸਭ ਆਪਣੇ ਆਪਣੇ ਵਿਊ ਬਟੋਰ ਰਹੇ ਸੀ। ਉਸ ਤੋਂ ਬਾਅਦ ਰਾਜਵੀਰ ਜਵੰਦਾ ਜੀ, ਆਪਾਂ ਸਾਰਿਆਂ ਨੂੰ ਪਤਾ ਹੈ, ਠੀਕ ਹੈ। ਕੋਈ ਮਤਲਬ ਕੋਈ ਕਿਸ ਤਰ੍ਹਾਂ ਦੀ ਕਹਾਣੀ ਲਿਖ ਰਿਹਾ, ਕੋਈ ਕਿਸ ਤਰ੍ਹਾਂ ਦੀ ਕਹਾਣੀ ਲਿਖ ਰਿਹਾ ਜੀ, ਉਹਨਾਂ ਨੂੰ ਇੰਝ ਹੋ ਗਿਆ ਜੀ, ਉਹਨਾਂ ਦਾ ਆਹ ਹੋ ਗਿਆ ਜੀ, ਉਹਨਾਂ ਨੂੰ ਇਸ ਤਰ੍ਹਾਂ ਹੋ ਜਾਣਾ ਚਾਹੀਦਾ। ਪਰ ਮੈਂ ਕਹਿੰਦੀ ਹਾਂ ਕਿ ਉਹਦੇ ਵਾਸਤੇ ਵੀ ਲੋਕਾਂ ਨੇ ਜੀ ਅਰਦਾਸ ਕਰਨ ਜਾ ਰਹੇ ਹਾਂ ਜੀ, ਅੱਜ ਅਸੀਂ ਰਾਜਵੀਰ ਵਾਸਤੇ ਅਰਦਾਸ ਕਰਨ ਜਾ ਰਹੇ ਹਾਂ, ਠੀਕ ਹੈ। ਲੋਕ ਆਪਣੇ YouTube ਦੇ ਉੱਪਰ ਲਾਈਨ ਲਿਖਦੇ ਰਹੇ ਆ, ਉਹਦੀ ਫੋਟੋ ਲਗਾ ਰਹੇ ਨੇ। ਪਰ ਦੇਖੋ ਜੀ, ਸੱਟ ਜਿਹਨੂੰ ਲੱਗੀ ਹੈ, ਜਿਹਦੇ ਜ਼ਖਮ ਹੋਇਆ ਹੈ ਜਾਂ ਜਿਹਦੇ ਸੱਟ ਲੱਗੀ ਹੈ, ਦਰਦ ਦਾ ਅਹਿਸਾਸ ਉਹ ਬੰਦੇ ਨੂੰ ਹੀ ਪਤਾ ਹੈ। ਅਸੀਂ ਠੀਕ ਹੈ, ਜੇ ਅਸੀਂ ਅਰਦਾਸ ਦਿਲੋਂ ਕਰਨੀ ਹੈ ਨਾ, ਤਾਂ ਫਿਰ ਸਾਨੂੰ ਦਿਖਾਵੇ ਦੀ ਜ਼ਰੂਰਤ ਨਹੀਂ ਹੈ। ਜਦੋਂ ਕੋਈ ਸਾਡਾ ਆਪਣਾ ਆਪਣਾ ਖੂਨ ਦਾ ਰਿਸ਼ਤਾ, ਕੋਈ ਆਪਣਾ ਭੈਣ ਭਰਾ, ਕਿਸੇ ਨੂੰ ਤਕਲੀਫ ਹੁੰਦੀ ਹੈ ਨਾ, ਤਾਂ ਉਸ ਟਾਈਮ 'ਤੇ ਆਪਾਂ ਸੋਸ਼ਲ ਮੀਡੀਆ ਦਾ ਸਹਾਰਾ ਨਹੀਂ ਲੈਂਦੇ। ਉਸ ਟਾਈਮ 'ਤੇ ਆਪਣੇ ਕੋਲ ਇੰਨੀ ਫੁਰਸਤ ਹੀ ਨਹੀਂ ਹੁੰਦੀ। ਉਸ ਟਾਈਮ 'ਤੇ ਆਪਾਂ ਗੁਰਦੁਆਰੇ ਸਵੇਰੇ ਸ਼ਾਮ ਅਰਦਾਸ ਕਰਨ ਜਾਂਦੇ ਹਾਂ, ਤਦ ਆਪਾਂ ਕਦੇ ਸੋਸ਼ਲ ਮੀਡੀਆ 'ਤੇ ਆ ਕੇ ਨਹੀਂ ਕਹਿੰਦੇ ਕਿ ਸਾਡਾ ਫਲਾਣਾ ਬਿਮਾਰ ਹੈ ਜਾਂ ਫਲਾਣੇ ਨੂੰ ਤਕਲੀਫ ਹੈ, ਅਸੀਂ ਉਹਦੇ ਵਾਸਤੇ ਅਰਦਾਸ ਕਰਨ ਚੱਲੇ ਹਾਂ। ਤਾਂ ਇਹ ਸੋਚ ਕੇ ਸਾਨੂੰ ਜ਼ਰੂਰ ਚੱਲਣਾ ਚਾਹੀਦਾ ਹੈ ਕਿ ਜੋ ਕਿਸੇ ਦਾ ਭੈਣ ਭਰਾ, ਮਾਂ ਪਿਓ ਜੋ ਵੀ ਦੁਨੀਆ ਤੋਂ ਚਲਾ ਗਿਆ ਹੈ, ਸੋਸ਼ਲ ਮੀਡੀਆ 'ਤੇ ਉਹਦਾ ਸਹਾਰਾ ਲੈ ਕੇ ਆਪਣੇ ਵਿਊ ਸਾਨੂੰ ਨਹੀਂ ਲੈਣੇ ਚਾਹੀਦੇ, ਭਾਵੇਂ ਉਹ ਕੋਈ ਵੀ ਹੋਵੇ।
ਮਤਲਬ ਇੱਕ ਇਨਸਾਨੀਅਤ ਦੀ ਖਾਤਰ ਮੈਂ ਕਹਿੰਦੀ ਹਾਂ ਕਿ ਜੋ ਮੇਰੇ ਦਿਲ ਦੇ ਵਿੱਚ, ਮੈਂ ਬਹੁਤ ਦਿਨਾਂ ਤੋਂ ਮੈਂ ਸਾਰਿਆਂ ਦੇ ਇਹ ਚੀਜ਼ਾਂ ਮੈਂ ਦੇਖ ਰਹੀ ਸੀ, ਤਾਂ ਮੈਨੂੰ ਕਿਤੇ ਨਾ ਕਿਤੇ ਅੰਦਰ ਇੱਕ ਤਕਲੀਫ ਹੋ ਰਹੀ ਸੀ, ਕਿਉਂਕਿ ਜਦੋਂ ਕਿਸੇ ਦੇ ਵਾਸਤੇ ਵੀ, ਜੇ ਕੋਈ ਸਾਡਾ ਆਂਢ ਗੁਆਂਢ ਵੀ ਬਿਮਾਰ ਹੋ ਜਾਂਦਾ ਹੈ ਨਾ, ਤਾਂ ਉਹਦੇ ਵਾਸਤੇ ਵੀ ਅਰਦਾਸ ਕਰਨ ਜਾਈਏ ਤਾਂ ਚੁੱਪ ਕਰਕੇ ਕਰਕੇ ਆ ਜਾਈਏ। ਕਹਿੰਦੇ ਨਾ ਕਿ ਸੱਜੇ ਹੱਥ ਦੇ ਤਾਂ ਖੱਬੇ ਨੂੰ ਪਤਾ ਨਾ ਲੱਗੇ, ਖੱਬੇ ਹੱਥ ਦੇ ਤਾਂ ਸੱਜੇ ਨੂੰ ਪਤਾ ਨਾ ਲੱਗੇ। ਕਿ ਅਰਦਾਸ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਉਹ ਭਾਵੇਂ ਅਸੀਂ ਆਪਣੇ ਭੈਣ ਭਰਾ ਵਾਸਤੇ ਕਰੀਏ, ਆਂਢੀ ਗੁਆਂਢੀ ਵਾਸਤੇ ਕਰੀਏ, ਦੋਸਤ ਮਿੱਤਰ ਵਾਸਤੇ ਕਰੀਏ, ਰਿਸ਼ਤੇਦਾਰ ਵਾਸਤੇ ਕਰੀਏ, ਜਾਂ ਫਿਰ ਕੋਈ ਸੋਸ਼ਲ ਮੀਡੀਆ 'ਤੇ ਕੋਈ ਬਹੁਤ ਹੀ ਵੱਡਾ ਕਲਾਕਾਰ ਹੈ ਜਾਂ ਕੋਈ ਐਕਟਰ ਹੈ ਜਾਂ ਕੋਈ ਵੀ ਹੈ, ਤਾਂ ਤੁਸੀਂ ਅਗਰ ਦਿਲੋਂ ਕਿਸੇ ਨੂੰ ਚਾਹੁੰਦੇ ਹੋ ਤਾਂ ਉਸ ਦੇ ਵਾਸਤੇ ਅਰਦਾਸ ਸਾਨੂੰ ਚੁੱਪ ਚਾਪ ਕਰ ਦੇਣੀ ਚਾਹੀਦੀ ਹੈ, ਨਾ ਕਿ ਦੁਨੀਆ ਦੇ ਵਿੱਚ ਦੱਸ ਦੱਸ ਕੇ ਤੇ ਸੁਣਾ ਸੁਣਾ ਕੇ ਅਰਦਾਸਾਂ ਜਿਹੜੀਆਂ ਨੇ ਨਾ, ਮੈਨੂੰ ਲੱਗਦਾ ਪਰਮਾਤਮਾ ਫਿਰ ਨਹੀਂ ਸੁਣਦਾ, ਕਿਉਂਕਿ ਪਰਮਾਤਮਾ ਨੂੰ ਪਤਾ ਹੈ ਕਿ ਇਹ ਅਰਦਾਸ ਨਹੀਂ ਕਰ ਰਿਹਾ, ਇਹ ਤਾਂ ਸਿਰਫ ਆਪਣਾ ਵਖਿਆਣ ਕਰਨ ਵਾਸਤੇ, ਆਪਣੀ ਵਾਹ ਵਾਹ ਬਟੋਰਨ ਵਾਸਤੇ ਆਇਆ ਹੈ। ਅਰਦਾਸ ਉਹ ਹੀ ਕਬੂਲ ਹੁੰਦੀ ਹੈ ਜਿਹਨੂੰ ਅਸੀਂ ਚੁੱਪਚਾਪ ਅੰਤਰ ਧਿਆਨ ਹੋ ਕੇ ਗੁਰੂ ਦੇ ਹਾਜ਼ਰ ਨਾਜ਼ਰ ਹੋ ਕੇ ਕਰਦੇ ਹਾਂ। ਸੋ ਤੁਹਾਨੂੰ ਸਾਰਿਆਂ ਨੂੰ ਮੇਰੀ ਇਹ ਚਰਚਾ ਕਿਵੇਂ ਲੱਗੀ? ਹੋ ਸਕਦਾ ਹੈ ਕਿ ਮੇਰੇ ਬਹੁਤ ਹੀ ਜਾਣ ਪਛਾਣ ਵਾਲੇ ਮੇਰੇ ਭੈਣਾਂ ਭਰਾਵਾਂ ਨੇ ਵੀ ਰਾਜਵੀਰ ਜਵੰਦਾ ਦੇ ਬਾਰੇ 'ਚ ਬਹੁਤ ਪੋਸਟਾਂ ਪਾਈਆਂ, ਬਹੁਤ ਅਰਦਾਸਾਂ ਕੀਤੀਆਂ। ਹੋ ਸਕਦਾ ਕਿ ਸ਼ਾਇਦ ਮੇਰੀ ਇਹ ਚਰਚਾ ਸੁਣ ਕੇ ਉਹਨਾਂ ਨੂੰ ਬੁਰਾ ਲੱਗ ਸਕਦਾ ਹੈ, ਪਰ ਮੇਰਾ ਮੋਟਿਵ ਇਹ ਨਹੀਂ ਹੈ ਕਿ ਮੈਂ ਕਿਸੇ ਦਾ ਦਿਲ ਦੁਖਾਇਆ ਹੈ। ਮੈਂ ਸਿਰਫ ਇਹ ਇੱਕ ਛੋਟੀ ਜਿਹੀ ਮਤਲਬ ਚਰਚਾ ਇਸ ਕਰਕੇ ਕੀਤੀ ਹੈ ਕਿ ਸਾਨੂੰ ਜਦੋਂ ਵੀ ਕਿਸੇ ਦੇ ਵਾਸਤੇ ਅਰਦਾਸ ਕਰਨੀ ਚਾਹੀਦੀ ਆ ਤੇ ਉਹ ਗੁਰੂ ਦੇ ਹਾਜ਼ਰ ਨਾਜ਼ਰ ਹੋ ਕੇ ਸਾਨੂੰ ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਕੇ ਸਾਨੂੰ ਆਪਣਾ ਅੰਤਰ ਧਿਆਨ ਹੋ ਕੇ ਸਾਨੂੰ ਅਰਦਾਸ ਕਰਨੀ ਚਾਹੀਦੀ ਹੈ, ਨਾ ਕਿ ਸਾਨੂੰ ਵਿਖਾਵਾ ਵਿਖਾ ਕੇ ਅਰਦਾਸ ਕਰਨੀ ਚਾਹੀਦੀ ਹੈ। ਸੋ ਅਗਰ ਜੇ ਤੁਹਾਨੂੰ ਕਿਤੇ ਮੇਰੀ ਇਹ ਚਰਚਾ ਗਲਤ ਲੱਗੀ, ਮੇਰਾ ਬੋਲਣਾ ਗਲਤ ਲੱਗਿਆ ਹੋਵੇ, ਤਾਂ ਮੈਂ ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਾਂਗੀ, ਕਿਉਂਕਿ ਮੇਰਾ ਮਤਲਬ ਕੋਈ ਕਿਸੇ ਨੂੰ ਦੁੱਖ ਪਹੁੰਚਾਉਣਾ ਜਾਂ ਨੁਕਸਾਨ ਪਹੁੰਚਾਉਣਾ ਜਾਂ ਕਿਸੇ ਦੇ ਉੱਪਰ ਉਂਗਲੀ ਚੁੱਕਣੀ ਨਹੀਂ ਹੈ, ਕਿਉਂਕਿ ਮੈਂ ਕਿਸੇ ਦਾ ਵੀ ਨਾਂ ਨਹੀਂ ਲਿਆ ਕਿ ਫਲਾਣੇ ਨੇ ਇੰਝ ਕਰਤਾ ਜਾਂ ਉਹਨੇ ਇੰਝ ਕਰਤਾ। ਜੋ ਮੈਂ ਦੇਖ ਰਹੀ ਸੀ, ਮੈਂ ਉਸੇ ਦੇ ਉੱਪਰ ਹੀ ਅੱਜ ਛੋਟੀ ਜਿਹੀ ਚਰਚਾ ਕੀਤੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਮੇਰੀ ਇਹ ਚਰਚਾ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਸਟੋਰੀ, ਨਵੀਂ ਚਰਚਾ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏ। ਮਿਲਦੇ ਹਾਂ ਆਪਾਂ ਇੱਕ ਅੱਗੇ ਹੋਰ ਨਵੀਂ ਚਰਚਾ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ।